ਹਾਂਜੀ ਦੋਸਤੋ, ਮੱਝ ਗਾਂ ਦੇ ਟੀਕਾ ਭਰਾਉਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਦਿਓ।
ਹਾਂਜੀ, ਅੱਜ ਇੱਕ ਤੁਹਾਨੂੰ ਨਵੀਂ ਤਕਨੀਕ ਦਿਖਾਉਣੇ ਆ। ਜੇਕਰ ਮੱਝ ਗਾਂ ਦੇ ਜਦੋਂ ਟੀਕਾ ਭਰਾਉਣੇ ਆ ਤਾਂ ਉਹਦਾ ਮਤਲਬ ਕਿ ਟੈਂਪਰੇਚਰ ਚੈੱਕ ਕਰਨ ਵਾਸਤੇ। ਹਾਂਜੀ, ਕੀ ਚੀਜ਼ ਆ ਬਈ ਇਹ?
ਇਹ ਥਾਵਿੰਗ ਮਨੀਟਰ ਹੈ ਜੀ।
ਕਿਹੜਾ ਮਨੀਟਰ?
ਥਾਵ ਮਨੀਟਰ।
ਥਾਵ
ਪਾਣੀ ਨੂੰ ਜਿਹੜਾ ਕਰਦਾ ਮਨੀਟਰ।
ਅੱਛਾ।
ਆਪਣੇ 35 ਤੋਂ 37 ਚਾਹੀਦਾ ਹੁੰਦਾ ਪਾਣੀ ਜਦੋਂ ਆਪਾਂ ਟੀਕਾ ਰੱਖਣਾ।
ਅੱਛਾ।
ਜਦੋਂ ਇਸ 'ਚ ਲੈ ਕੇ ਆਉਣਾ।
ਹਾਂ।
ਇਹ -196 ਚੋਂ ਕੰਟੇਨਰ ਚੋਂ ਕੱਢ ਕੇ ਜਦੋਂ ਇੱਧਰ ਲੈ ਕੇ ਆਉਣਾ ਤਾਂ 37 ਡਿਗਰੀ ਚਾਹੀਦਾ ਹੁੰਦਾ ਪਾਣੀ।
ਅੱਛਾ।
ਉਸ ਤੋਂ ਬਾਅਦ ਆਪਾਂ ਟੀਕਾ ਰੱਖਣਾ।
ਅੱਛਾ, ਵੀ ਆਪਾਂ ਸਿਲੰਡਰ ਚੋਂ ਟੀਕਾ 37 ਡਿਗਰੀ ਟੈਂਪਰੇਚਰ ਇਹ 'ਚ ਰੱਖ ਸਕਦੇ ਹਾਂ।
ਹਾਂਜੀ।
ਫਿਰ ਮਤਲਬ ਕਿ ਯੋਗ ਆ ਉਹ ਸਹੀ ਉਹ।
ਹਾਂਜੀ।
ਫਿਰ ਆਪਾਂ ਉਦੋਂ ਬਾਅਦ ਆਪਾਂ ਭਰਾ ਸਕਦੇ ਹਾਂ ਟੀਕਾ।
ਹਾਂਜੀ।
ਤੇ ਨਹੀਂ ਆਪਾਂ ਅੰਦਾਜ਼ੇ ਨਾਲ ਹੀ ਛਿੜਦਾ ਨੇ ਪਾਣੀ ਗਰਮ ਹੋਵੇ ਚਾਹੇ ਠੰਡਾ ਹੋਵੇ ਨਾ।
ਉਹ ਗਲਤ ਤਰੀਕਾ।
ਤੇ ਜੇ ਉਹਦੀ ਸਿੱਟਦੇ ਹਾਂ ਫਿਰ ਉਹਦੇ ਨਾਲ ਕੀ ਨੁਕਸਾਨ ਆ?
ਉਹਦੇ ਨਾਲ ਇਹ ਡੈੱਡ ਹੋ ਜਾਣਗੇ ਸਪਰਮ ਆ ਜਿਹੜੇ ਸੀਮਨ 'ਚ।
ਜਿਹੜੇ ਸੀਮਨ 'ਚ ਸਪਰਮ ਆ ਉਹ ਡੈੱਡ ਹੋ ਜਾਂਦੇ ਜੇ ਜ਼ਿਆਦਾ ਗਰਮ 'ਚ ਵੀ ਸਿੱਟਿਆ ਜਾਵੇ।
ਹਾਂਜੀ।
ਤੇ ਜਾਂ ਜ਼ਿਆਦਾ
ਠੰਡੇ ਸਿੱਟਿਆ ਗਿਆ ਤਾਂ ਉਹਨਾਂ ਨੇ ਉਹ ਐਕਟਿਵ ਹੀ ਨਹੀਂ ਹੋਣਾ।
ਅੱਛਾ। ਹੁਣ ਇਹ 36 ਤੋਂ 37 ਡਿਗਰੀ ਟੈਂਪਰੇਚਰ ਹੋ ਗਿਆ ਇਹਦਾ।
ਹਾਂਜੀ, ਉਹ 37 ਹੋ ਗਿਆ। ਤੇ ਆਹ ਦੇਖੋ ਇਹਦੇ ਵਿੱਚ, ਆਹ ਦੇਖੋ 37 ਨੀਲਾ ਹੋਇਆ ਪਿਆ ਨਾ।
ਹਾਂ।
37 ਆ।
ਹੁਣ ਪਾਣੀ ਯੋਗ ਆ ਸਹੀ।
ਹਾਂਜੀ।
ਹੁਣ ਆਪਾਂ ਇਹ ਟੀਕਾ ਸਿੱਟ ਦਾਂਗੇ ਬੱਚੇ ਦੇ। ਕਿੰਨਾ ਟਾਈਮ ਰੱਖਣਾ ਹੁੰਦਾ ਇਹ?
ਇਹ 40 ਤੋਂ 45 ਸੈਕਿੰਡ।
40 ਤੋਂ 45 ਸਕਿੰਟ। ਫਿਰ ਆਪਣੇ ਮਤਲਬ ਕਿ ਐਕਟਿਵ ਹੋ ਜਾਣਗੇ ਇਹ।
ਐਕਟਿਵ ਹੋ ਜਾਣਗੇ। ਫਿਰ ਭਰਾਂਗੇ ਟੀਕਾ।